ਲੁੱਟ ਖੋਹ ਤੋਂ ਖੌਫਜ਼ਦਾ ਲੋਕਾਂ ਨੇ ਪੁਲਿਸ ਤੋਂ ਸੁਰੱਖਿਆ ਦੀ ਲਾਈ ਫਰਿਆਦ। ਪਿੰਡ ਵਿੱਚ ਵੱਧ ਰਹੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਤੋਂ ਖੌਫਜ਼ਦਾ ਲੋਕ ਜਿਹੜੇ ਅੱਜ ਆਪਣੀ ਫਰਿਆਦ ਲੈ ਕੇ ਨਡਾਲਾ ਚੌਂਕੀ ਪੁੱਜੇ ਤੇ ਲੋਕਾਂ ਦੀ ਜਾਨ ਮਾਲ ਦੀ ਯਕੀਨੀ ਸੁਰੱਖਿਆ ਲਈ ਚੌਂਕੀ ਇੰਚਾਰਜ ਕਮਲਜੀਤ ਸਿੰਘ ਨੂੰ ਮੰਗ ਪੱਤਰ ਦਿੱਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਕਿਸਾਨ ਯੂਨੀਅਨ ਨਡਾਲਾ ਦੇ ਪ੍ਰਧਾਨ ਹਰਜਿੰਦਰ ਸਿੰਘ ਸਾਹੀ ਤੇ ਹੋਰਾਂ ਨੇ ਦੱਸਿਆ ਕਿ ਚੋਰੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਅੱਜ ਪਿੰਡ ਦੇ ਮੋਹਤਬਰਾਂ ਤੇ ਯੂਨੀਅਨ ਦਾ ਜਥਾ ਇੱਕ ਜਿਹੜਾ ਇੱਕ ਵਫਦ ਹੈ, ਇੱਕ ਚੌਂਕੀ ਇੰਚਾਰਜ ਨੂੰ ਮਿਲਿਆ। ਉਹਨਾਂ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਕਸਬਾ ਨਡਾਲਾ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਬੇਤਹਾਸ਼ਾ ਵਾਧਾ ਹੋਇਆ ਹੈ, ਜਿਸ ਨਾਲ ਆਮ ਪਬਲਿਕ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਲੋਕਾਂ ਦਾ ਜਿਊਣਾ ਮੁਸ਼ਕਲ ਹੋਇਆ ਪਿਆ। ਇਸ ਲਈ ਸਮੂਹ ਇਲਾਕਾ ਨਿਵਾਸੀ ਉਹਨਾਂ ਕਿਹਾ ਵੀ ਉਹਨਾਂ ਅਪੀਲ ਕੀਤੀ ਕਿ ਲੁਟੇਰਿਆਂ ਖਿਲਾਫ ਜਿਹੜੀ ਆ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਵਾ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਆਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਕਰੀਬਨ 6 ਮਹੀਨੇ ਤੋਂ ਨਡਾਲਾ ਤੇ ਨਡਾਲੇ ਨਜ਼ਦੀਕ ਪਿੰਡਾਂ 'ਚ ਬਹੁਤ ਜ਼ਿਆਦਾ ਚੋਰੀਆਂ ਹੋਈਆਂ ਨੇ। ਉਹਦੇ ਵਿੱਚ ਇਹ ਕਹਿੰਦੇ ਦਰਜਨਾਂ ਦੇ ਹਿਸਾਬ ਨਾਲ ਟਰਾਂਸਫਾਰਮਰ ਵਿੱਚ ਤੇਲ ਕੱਢਿਆ ਗਿਆ ਹੈ, ਉਹਨਾਂ ਦੇ ਵਿੱਚੋਂ ਸਮਾਨ ਕੱਢਿਆ ਗਿਆ ਹੈ ਤੇ ਸੈਂਕੜੇ ਦੇ ਹਿਸਾਬ ਨਾਲ ਸਾਡੇ ਮੋਟਰਾਂ ਦੀਆਂ ਕੇਬਲਾਂ ਕੱਢੀਆਂ ਗਈਆਂ, ਸਾਡੇ ਲਾਗੇ ਘਰਾਂ 'ਚ ਚੋਰੀਆਂ ਕੀਤੀਆਂ ਗਈਆਂ ਨੇ ਤੇ ਇੱਥੋਂ ਤੱਕ ਕਿ ਪਰਿਵਾਰ ਦੇ 4.5 ਲੱਖ ਰੁਪਈਆ ਤੇ 20 ਤੋਲੇ ਸੋਨਾ ਗਿਆ ਤੇ ਪੁਲਿਸ ਨੇ ਉੱਤੇ FIR ਨਹੀਂ ਕੀਤੀ। ਤੇ ਹੋਰ ਇਦਾਂ ਦੀਆਂ ਤਿੰਨ ਤਿੰਨ ਘਰਾਂ ਦੇ ਇਕੱਠੀਆਂ ਟੂਟੀਆਂ ਲੱਥੀਆਂ ਨੇ ਤੇ ਬਹੁਤ ਜ਼ਿਆਦਾ, ਯਾਨੀ ਕਿ ਰੋਜ਼ ਸਾਨੂੰ ਸੁਣਨ ਨੂੰ ਮਿਲਦਾ ਕਿ ਰੋਜ਼ ਚੋਰੀਆਂ ਹੋ ਰਹੀਆਂ ਨੇ ਤੇ ਇਲਾਕੇ ਵਿੱਚ ਵੀ ਵਾਰਦਾਤਾਂ ਹੋ ਰਹੀਆਂ। ਇੱਕ ਦਿਨ ਨਡਾਲੇ ਵਿੱਚ ਤਿੰਨ ਵਾਰਦਾਤਾਂ ਹੁੰਦੀਆਂ ਤੇ ਤਿੰਨ ਬੰਦੇ ਆਉਂਦੇ ਆ ਤੇ ਉਹ ਨਡਾਲੇ ਦੇ ਤਿੰਨ ਬੰਦਿਆਂ ਇਲਾਕੇ ਦੇ ਤਿੰਨਾਂ ਬੰਦਿਆਂ ਨੂੰ ਦਾਤਰ ਮਾਰ ਕੇ ਤੇ ਬੇਖੌਫ ਭੱਜ ਜਾਂਦੇ ਆ ਤੇ ਪੁਲਿਸ ਨੇ 6 ਮਹੀਨਿਆਂ 'ਚ ਇੱਕ ਵੀ ਚੋਰੀ ਟਰੇਸ ਨਹੀਂ ਕੀਤੀ, ਨਾ ਹੀ ਕੋਈ ਜਿਹੜੀਆਂ ਵਾਰਦਾਤਾਂ ਹੋਈਆਂ ਕੋਈ ਟਰੇਸ ਕੀਤੀ। ਤਾਂ ਅਸੀਂ ਪੁਲਿਸ ਵਾਲਿਆਂ ਕੋਲ ਆਏ ਆ, SHO ਦੇ ਨਾਮ ਤੇ ਅਸੀਂ ਅੱਜ ਇੰਚਾਰਜ ਨੂੰ ਦਿੱਤਾ ਤੇ ਇਹਨਾਂ ਨੂੰ ਆਖਿਆ ਕਿ ਤੁਸੀਂ ਜਿਹੜੇ ਚੋਰ ਆ ਉਹਨਾਂ ਦੇ ਵਿਰੁੱਧ ਕਾਰਵਾਈ ਕਰੋ, ਕਿਉਂਕਿ ਤੁਹਾਡਾ ਰਿਜ਼ਲਟ ਜ਼ੀਰੋ ਹੈ। ਜੇ ਤੁਸੀਂ ਇੱਥੇ ਕੰਮ ਨਹੀਂ ਕਰਨਾ ਤੇ ਫਿਰ ਇੱਥੋਂ ਚੁੱਕ ਕੇ ਜੁੱਲੀ ਬਿਸਤਰਾ ਸੁਭਾਨਪੁਰ ਹੀ ਚਲੇ ਜਾਓ, ਕਿਉਂਕਿ ਜੇ 6 ਮਹੀਨਿਆਂ 'ਚ ਤੁਸੀਂ ਇੱਕ ਚੋਰੀ ਨਹੀਂ ਟਰੇਸ ਕਰ ਸਕਦੇ, ਇੱਕ ਕੇਸ ਨਹੀਂ ਵੀ ਹੱਲ ਕਰ ਸਕਦੇ, ਤੇ ਫਿਰ ਕੀ ਹੱਲ ਹੋਏਗਾ? ਤੇ ਇਹੀ ਮੈਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਲੀਡਰ ਰਾਜਨੀਤਿਕ ਆ, ਉਹਨਾਂ ਨੂੰ ਬੇਨਤੀ ਕਰਾਂਗਾ, ਚੋਰੀ ਤੇ ਨਸ਼ੇ ਵਾਲੇ ਉਹਨਾਂ ਦੀ ਸਪੋਰਟ ਨਾ ਕਰਨ ਤੇ ਚੰਗੀ ਗੱਲ ਹੋਵੇਗੀ, ਨਹੀਂ ਤੇ ਅਸੀਂ ਉਹਨਾਂ ਲੀਡਰਾਂ ਦਾ ਵੀ ਵਿਰੋਧ ਕਰਨ ਲਈ ਮਜਬੂਰ ਹੋਵਾਂਗੇ। ਤੇ ਚੋਰੀ ਦਾ ਕੇਸ ਜਿਹੜੇ ਆ, ਇਹਨਾਂ ਨੇ ਕੋਈ ਹੱਲ ਨਹੀਂ ਕੀਤੇ, ਖਾਸ ਕਰਕੇ ਜਿਹੜੇ ਟਰਾਂਸਫਾਰਮਰ ਦਾ ਤੇਲ ਕੱਢਿਆ ਜਾ ਰਿਹਾ ਤੇ ਉਹ ਬੇਖੌਫ ਘੁੰਮ ਰਹੇ ਆ ਤੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਕਿਉਂਕਿ ਲੱਖਾਂ ਰੁਪਈਆ ਲੋਕਾਂ ਦਾ, ਜ਼ਿਮੀਂਦਾਰ ਕਿਸਾਨਾਂ ਦਾ ਬਰਬਾਦ ਹੋਇਆ। ਤੇ ਜਿਹੜੇ ਬੰਦੇ ਦੇ ਪਿੰਡਾਂ 'ਚ ਚੋਰੀਆਂ ਹੋਈਆਂ, ਉਹਨਾਂ ਨੂੰ ਟਰੇਸ ਕੀਤਾ ਜਾਵੇ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਏ। ਜੇਕਰ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਅਸੀਂ ਧਾਰਮਿਕ, ਰਾਜਨੀਤਿਕ ਉਸ ਥਾਵਾਂ ਨਾਲ ਮਿਲ ਕੇ ਤਾਂ ਅਸੀਂ ਜੋ ਵੀ ਉਹਨਾਂ ਅਗਲੇ ਪਲਾਨ ਕਰਕੇ ਜੇ ਸਾਨੂੰ ਧਰਨਾ ਲਾਉਣਾ ਪਿਆ ਇਲਾਕੇ ਦੇ ਸੰਗਤਾਂ ਨੂੰ ਲੈ ਕੇ, ਤਾਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਅਸੀਂ ਇਸ ਵੇਲੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨੇ ਚੋਰੀਆਂ ਦਾ ਹੱਲ ਕਰੋ। ਇਹਨਾਂ ਜਿਹੜੇ ਚੋਰ ਜਿਹੜੇ ਬੇਖੌਫ ਇਲਾਕੇ ਵਿੱਚ ਘੁੰਮ ਰਹੇ ਆ, ਉਹਨਾਂ ਨੂੰ ਨੱਥ ਪਾਓ। ਇੱਥੇ ਅੱਜ ਤਲਵੰਡੀ ਰੋਡ ਤੇ ਜਿੱਦਾਂ ਉਹਨਾਂ ਸ਼ਰੇਆਮ ਲਿਖ ਕੇ ਰੋਡ ਤੇ ਇੱਕ ਖੰਭੇ ਤੇ ਲਾਇਆ ਕਿ 1000 ਰੁਪਈਆ ਪਾ ਕੇ ਆਓ ਜੇਬ ਤੇ, ਜਦੋਂ ਮੋਟਰ ਚਲਾਉਣ ਆਉਣਾ। ਇਹ ਜਿਹੇ ਚੋਰਾਂ ਨੂੰ ਫੜ ਕੇ ਨੱਥ ਪਾਓ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਉਹਨੂੰ ਖਤਮ ਕਰੋ। ਇਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਪਿੰਡ ਦੇ ਲੋਕ ਤੁਹਾਡੇ ਕੋਲ ਇਕੱਠੇ ਹੋ ਕੇ ਆਏ ਆ ਤੇ ਇੱਕ ਮੰਗ ਪੱਤਰ ਦਿੱਤਾ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਲੋਕਾਂ ਦੀਆਂ ਜਿਹੜੇ ਪਤਵੰਤੇ ਤੇ ਸੱਜਣ ਆਏ ਆ, ਮੰਗਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਉਹਨਾਂ ਵੱਲ ਪਹਿਲ ਦੇ ਆਧਾਰ 'ਤੇ ਧਿਆਨ ਦਿੱਤਾ ਜਾਊਗਾ। ਚਲੋ ਪਹਿਲੋਂ ਕੁਝ ਥੋੜ੍ਹੀ ਜਿਹੀ ਨਫਰੀ ਦੀ ਪ੍ਰੋਬਲਮ ਸੀ, ਉਹਦਾ ਕਰਕੇ ਇਹ ਹੁਣ ਦੇਖੋ ਨਫਰੀ ਆ ਗਈ ਆ ਤੇ ਬਾਕੀ ਮੈਨੂੰ ਵੀ ਥੋੜ੍ਹਾ ਚਿਰ ਹੋਇਆ ਲੱਗੇ ਨੂੰ ਹਾਲੇ। ਜਿਹੜੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ 'ਤੇ ਉਤਰਿਆ ਜਾਊਗਾ, ਪੂਰਾ ਦਿਨ ਰਾਤ ਮਿਹਨਤ ਕੀਤੀ ਜਾਊਗੀ ਤੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਮੰਗਾਂ 'ਤੇ ਖਰੇ ਉਤਰਾਂਗੇ ਤੇ ਤੁਹਾਡੀ ਜਾਨ ਮਾਲ ਦੀ ਰਾਖੀ ਕਰਾਂਗੇ ਤੇ ਸਖਤੀ ਨਾਲ।
ਬਾਕੀ ਸਰ, ਦਿਨੋਂ ਦਿਨ ਜੋ ਹੈ ਕਸਬੇ ਦੇ ਵਿੱਚ, ਤੁਹਾਨੂੰ ਵੀ ਥੋੜ੍ਹੇ ਸਮੇਂ ਹੈ ਇੱਥੇ ਚੌਂਕੀ ਦੇ ਵਿੱਚ ਜੇ ਤੈਨਾਤ ਹੋਏ ਨਾ ਹੋਇਆ ਹੈ, ਥੋੜ੍ਹਾ ਸਮਾਂ ਹੋਇਆ ਹੈ, ਇੰਨੀ ਚੋਰੀਆਂ, ਇੰਨੀਆਂ ਮਤਲਬ ਕਿ ਵਾਰਦਾਤਾਂ ਹੋ ਰਹੀਆਂ ਨੇ, ਥੋੜ੍ਹੀ ਜਿਹੀ ਸਖਤੀ ਤੁਸੀਂ ਅੱਗੇ ਵੀ ਮਤਲਬ ਕਿ ਐਸਐਚਓ ਸਾਹਿਬ ਨੂੰ ਕਹਿ ਕੇ ਜਾਂ ਐਸਐਸਪੀ ਸਾਹਿਬ ਨੂੰ ਕਹਿ ਕੇ ਤੁਸੀਂ ਇੱਥੇ ਮੁਲਾਜ਼ਮ ਜਿਹੜੇ ਹੈਗੇ ਵਧਵਾ ਸਕਦੇ ਹੋ।
ਬਿਲਕੁਲ ਜੀ, ਸੀਨੀਅਰ ਅਫਸਰਾਂ ਦੇ ਇਹ ਗੱਲ ਧਿਆਨ 'ਚ ਲਿਆਂਦੀ ਜਾਊਗੀ, ਜਿਹੜੀ ਮੇਰੇ ਇਲਾਕਾ ਨਿਵਾਸੀਆਂ ਨੇ ਲਿਆਂਦੀ ਹੈ ਧਿਆਨ 'ਚ ਗੱਲ, ਇਹ ਅਫਸਰਾਂ ਤਾਈਂ ਦੱਸਿਆ ਜਾਊਗਾ। ਅਫਸਰ ਆਪੇ ਸੀਨੀਅਰ ਅਫਸਰਾਂ ਨੂੰ ਅਗਾੜੀ ਦੱਸਣਗੇ, ਨਫਰੀ ਆਪੇ ਅਫਸਰ ਸੀਨੀਅਰ ਤੈਨਾਤ ਇੱਥੇ ਕਰਨਗੇ, ਇਹਨਾਂ ਚੀਜ਼ਾਂ ਤੇ ਠੱਲ੍ਹ ਪਈ।
Thank you.